ਉਹ ਬਹੁਤ ਚਿਰ ਦੇ ਫਸੇ ਪਏ ਆ ਆਪਾਂ ਤਾਂ, ਹਸਪੀਟਲ ਜਾਣਾ, ਬਹੁਤ ਸਵੇਰ ਦੇ ਲੱਗੇ ਪਏ ਆ ਬਈ ਚਲੋ ਕੋਈ ਰਸਤਾ ਮਿਲ ਜੂਗਾ। ਅਸੀਂ ਤਾਂ ਬਹੁਤ ਪਰੇਸ਼ਾਨੀ ਬਹੁਤ ਹੈ ਜ਼ਿਆਦਾ ਇੱਥੇ, ਕਮ ਸੇ ਕਮ ਵੀ ਕਿੰਨੇ ਸਮੇਂ ਤੋਂ ਜਾਮ 'ਚ ਫਸੇ? ਇੱਕ ਘੰਟਾ ਹੋ ਗਿਆ, ਪੂਰਾ ਇੱਕ ਘੰਟਾ ਹੋ ਗਿਆ ਇੱਦਾਂ ਹੀ ਖੜਿਆਂ ਨੂੰ, ਲੱਤਾਂ ਵੀ ਦੁਖਣ ਲੱਗ ਪਈਆਂ ਹੁਣ ਤਾਂ।
ਜਿਹੜਾ ਜਾਮ ਕੀਤਾ ਹੈ ਉਹਨਾਂ ਨੇ ਭੰਡਾਰੀ ਪੁੱਲ, ਉਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਕੀ ਕਹਿ ਸਕਦੇ ਆ? ਮੈਂ ਤਾਂ ਉਹ ਆਪਣੇ ਦਸੂਹੇ ਤੋਂ ਆਇਆ, ਤਾਂ ਮੈਂ ਤਾਂ ਦੇਖਿਆ ਹੀ ਅੱਜ ਇੱਥੇ ਪਹਿਲੀ ਵਾਰੀ ਆ ਵੀ ਆ ਇਦਾਂ ਦਾ ਜੁਗਾੜਮੈਂਟ ਹੈਗਾ।
ਠੀਕ ਹੈ।
ਡਿਊਟੀ 1:30 ਵਜੇ ਸਟਾਰਟ ਆ।
ਹਾਂਜੀ, ਤੇ ਕਿੰਨੀ ਕੁ ਭੰਡਾਰੀ ਪੁੱਲ ਬੰਦ ਆ, ਕਿੰਨੀ ਦਿੱਕਤ ਆ ਰਹੀ ਹੈ?
ਬਹੁਤ ਜ਼ਿਆਦਾ ਪ੍ਰੋਬਲਮ ਹੈ, ਉੱਥੇ ਟਾਈਮ ਸਿਰ ਪਹੁੰਚਣਾ, ਪਹੁੰਚਿਆ ਨਹੀਂ ਜਾ ਰਿਹਾ।
ਤੇ ਕਿੰਨੀ ਦੇਰ ਤੋਂ ਜਾਮ 'ਚ ਫਸੇ ਹੋ?
ਘੰਟਾ ਹੋ ਗਿਆ ਹੋਏਗਾ।
ਕੀ ਸਮੁਦਾਇ ਵੱਲੋਂ ਜਾਮ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਸਾਰੇ ਧਾਰਮਿਕ ਪ੍ਰੋਗਰਾਮ ਜਿਹੜੇ ਆ, ਬੜੇ ਸ਼ਰਧਾ ਨਾਲ, ਭਾਵਨਾ ਨਾਲ ਸਾਰੇ ਮਨਾਉਣੇ ਚਾਹੀਦੇ ਨੇ, ਜ਼ਰੂਰ ਮਨਾਉਣੇ ਚਾਹੀਦੇ ਨੇ, ਆਪਣੀ ਆਪਣੀ ਆਸਥਾ ਅਨੁਸਾਰ ਸਾਰੇ ਮਨਾਉਣੇ ਚਾਹੀਦੇ ਨੇ। ਪਰ ਕਿਸੇ ਵੀ ਧਰਮ ਨੂੰ, ਚਾਹੇ ਕੋਈ ਵੀ ਧਰਮ ਹੋਵੇ, ਇਸ ਤਰ੍ਹਾਂ ਮਤਲਬ ਜਾਮ ਨਹੀਂ ਲਾਉਣੇ ਚਾਹੀਦੇ, ਕਿਉਂਕਿ ਇਹ ਵੀ ਸੰਗਤਾਂ ਹੀ ਨੇ ਜਿਹੜੀਆਂ ਪਰੇਸ਼ਾਨ ਹੁੰਦੀਆਂ ਨਾ, ਇਹ ਕੋਈ ਹੋਰ ਨਹੀਂ ਆ। ਇਹੀ ਸੰਗਤ ਉੱਠ ਕੇ ਗੁਰਦੁਆਰੇ ਜਾਣੀ, ਇਹੀ ਜਾ ਕੇ ਮੰਦਿਰ ਜਾਣੀ ਆ। ਜੇ ਇਹੀ ਪਰੇਸ਼ਾਨ ਹੋਣਗੀਆਂ ਤਾਂ ਫਿਰ ਸਾਡੇ ਇਹੋ ਜਿਹੇ ਧਾਰਮਿਕ ਪ੍ਰੋਗਰਾਮ ਜਾਮ ਰੱਖਣ ਦਾ ਕੋਈ ਫਾਇਦਾ ਨਹੀਂ, ਮਨਾਉਣ ਦਾ ਕੋਈ ਫਾਇਦਾ ਨਹੀਂ।
ਜਾਮ ਖੋਲ੍ਹਣਾ ਚਾਹੀਦਾ ਹੈ।
ਜਾਮ ਬਿਲਕੁਲ ਚਾਹੀਦੇ ਆ।
ਨਹੀਂ, ਉਹਨਾਂ ਨੇ ਜਾਮ ਕਰਤਾ, ਉਹਨਾਂ ਦੀ ਆਪਸੀ ਲੜਾਈ ਹੈ।
ਤੇ ਲੜਾਈ ਵਿੱਚ ਵੀ ਤਾਂ ਲੋਕ ਹੀ ਪਿਸਦੇ ਨੇ ਵਿਚਾਰੇ, ਲੜਾਈ ਵਿੱਚ ਵੀ ਲੋਕ ਹੀ ਪਿਸਦੇ ਨੇ। ਲੜਾਈ ਕਰਨੀ ਆ ਤਾਂ ਜਾ ਕੇ ਲੀਡਰਾਂ ਨੂੰ ਕਹੋ, ਤੁਸੀਂ ਉੱਪਰ ਆਪਣੀ ਸ਼ਿਕਾਇਤ ਰੱਖੋ। ਇਹ ਤਾਂ ਕੋਈ ਤਰੀਕਾ ਨਹੀਂ ਨਾ, ਮੀਨਸ ਤੁਸੀਂ ਕਿ ਮੀਨਸ ਇਸ ਤਰ੍ਹਾਂ ਵੀ ਹਰ ਵਕਤ ਲੋਕਾਂ ਨੂੰ ਪਰੇਸ਼ਾਨ ਕਰੋ। ਜਿੰਨਾ ਬਦਲੇ ਤੁਸੀਂ ਕਰ ਰਹੇ ਹੋ, ਉਹਨਾਂ ਨੂੰ ਹੀ ਪਰੇਸ਼ਾਨ ਕਰ ਰਹੇ ਹੋ।
ਠੀਕ ਹੈ।
ਹੁਣ ਜਿਹੜੇ ਮੁਲਾਜ਼ਮ ਦੀ ਡਿਊਟੀ ਆ, ਉਹ ਤੇ ਅਗਲੇ ਅਫਸਰ ਨੇ ਵੀ ਜਾ ਕੇ ਝਿੜਕਾਂ ਮਾਰਨੀਆਂ। ਤੇ ਕੀ ਹਾਲ ਵੇਖ ਲਓ ਕਿ ਮੇਰੇ ਨਾਲ ਡੇਢ ਘੰਟਾ ਹੋ ਗਿਆ ਮੈਨੂੰ, ਡੇਢ ਘੰਟਾ ਹੋ ਗਿਆ ਮੈਂ ਉੱਧਰੋਂ ਇੱਧਰ ਆਉਂਦੇ ਨੂੰ, ਤੇ ਕੀ ਹਾਲਾਤ ਆ? ਕੋਈ ਮੁਲਾਜ਼ਮ ਦੀਂਹਦਾ ਪਿਆ ਇੱਥੇ ਤੁਹਾਨੂੰ ਕਿ ਲੋਕ ਕਿੱਡੇ ਪਰੇਸ਼ਾਨ ਆ? ਕਿਸੇ ਦਾ ਪੇਸ਼ੈਂਟ ਆ, ਕਿਸੇ ਨੇ ਜਾ ਕੇ ਓਪੀਡੀ ਚੈੱਕਅਪ ਕਰਾਉਣਾ, ਕਿਸੇ ਨੇ ਕੁਝ ਕਰਨਾ, ਕੀ ਹਾਲਾਤ ਬਣਾਏ ਆ? ਕੋਈ ਮੁਲਾਜ਼ਮ ਦੀਂਹਦਾ ਪਿਆ ਤੁਹਾਨੂੰ ਇੱਥੇ?
ਪਰ ਸਵਾਲ ਹੈ ਕਿ ਭੰਡਾਰੀ ਪੁੱਲ ਜਾਮ ਕਰਤਾ ਵਾਲਮੀਕੀ ਸਮੁਦਾਇ ਨੇ।
ਇਹਦੇ ਵੀਰੇ ਮੇਰੇ ਬਾਰੇ ਚਲੋ ਮੈਨੂੰ ਨਹੀਂ ਇਹ ਪਤਾ, ਬਟ ਇਹ ਆ ਕਿ ਪਰੇਸ਼ਾਨ ਕਿਉਂ, ਆਮ ਪਬਲਿਕ ਨੂੰ ਕਿਉਂ ਪਰੇਸ਼ਾਨ ਕਰਨਾ ਯਾਰ?
ਪਰ ਜਾਮ ਨਹੀਂ ਕਰਨਾ ਚਾਹੀਦਾ।
ਕਰਨਾ ਤੁਸੀਂ ਕਿ ਸਰਕਾਰੀ ਦਫ਼ਤਰ ਦੇ ਬਾਹਰ ਜਾ ਕੇ ਧਰਨਾ ਲਾਓ, ਇੱਥੇ ਕਾਹਨੂੰ? ਤੇ ਆਮ ਲੋਕ ਪਬਲਿਕ ਨੂੰ ਨਾ ਤੰਗ ਕਰੋ।
ਸ਼ਹਿਰ ਜਾਮ ਪਿਆ, ਸਾਰਾ ਲਾਈਫ ਲਾਈਨ, ਸਾਰਾ ਕੰਮ ਧੰਦਾ ਚੌਪਟ ਹੋਇਆ ਪਿਆ ਜੇ।
ਕਿੰਨੀ ਦੇਰ ਤੋਂ ਤੁਸੀਂ ਜਾਮ 'ਚ ਫਸੇ ਹੋ?
ਡੇਢ ਘੰਟਾ ਹੋ ਗਿਆ ਜੀ। ਮਜੀਠਾ ਰੋਡ ਆਪਣਾ ਫੋਰੈਸਟ ਚੌਂਕ ਤੋਂ ਲੈ ਕੇ ਪੂਰਾ ਜਾਮ ਸਰ, ਪੂਰਾ ਜਾਮ।
ਹਜੇ ਤੱਕ ਵੀ ਜਾਮ ਹੀ ਹੈ ਜੀ? ਜਾਣਾ ਕਿੱਥੇ ਤੁਸੀਂ?
ਦਰਬਾਰ ਸਾਹਿਬ ਜਾ ਰਹੇ। ਹਾਂਜੀ, ਆਪਣਾ ਲੁਹਾਰਕਾ ਰੋਡ ਤੋਂ।
ਅੱਛਾ, ਮਤਲਬ ਤੁਸੀਂ ਕਿੱਥੋਂ ਆਏ ਜੀ? ਅੱਛਾ, ਮਤਲਬ ਬਹੁਤ ਦਿੱਕਤ ਆ ਰਹੀ ਦਰਬਾਰ ਸਾਹਿਬ।
ਬਹੁਤ ਜ਼ਿਆਦਾ ਜੀ, 2 ਘੰਟੇ ਹੋ ਗਏ ਪੂਰੇ।
ਪਰ ਭੰਡਾਰੀ ਪੁੱਲ ਜਾਮ ਕਰਨਾ ਕਿੰਨਾ ਗਲਤ ਹੈ?
ਬਹੁਤ ਜ਼ਿਆਦਾ। ਮਸਲੇ ਦਾ ਹੱਲ ਹੋਣਾ ਚਾਹੀਦਾ, ਕੋਈ ਸੋਚਣਾ ਚਾਹੀਦਾ ਸਰਕਾਰਾਂ ਨੂੰ।
ਠੀਕ ਹੈ।
ਭਾਜੀ, ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਅੱਜ ਜਿੱਦਾਂ ਭੰਡਾਰੀ ਪੁਲ ਜਾਮ ਹੋਇਆ?
ਹਾਲਾਤ ਭਾਜੀ ਅੱਜ ਦੇ ਗਰੀਬਾਂ ਨੂੰ ਮਰਨ ਦਾ ਹੀ ਇਰਾਦਾ ਵਾ। ਇਹ ਸਰਕਾਰ ਮਾਰਨ ਦੀ ਸਾਰਿਆਂ ਨੂੰ, ਇਹਨਾਂ ਦੇ ਫੜ ਕੇ ਐਸੀ ਕੀ ਤੈਸੀ ਕਰਤੀ ਆ। ਆਹ ਕੀ ਹਾਲ ਬੰਦਿਆ, ਨਿੱਕੇ ਨਿੱਕੇ ਬੱਚੇ ਵਿੱਚ ਬੈਠੇ ਜੀ।
ਤੇ ਉਹ ਕਹਿੰਦੇ ਵਾਲਮੀਕੀ ਸਮੁਦਾਇ ਨੇ ਧਰਨਾ ਲਾਇਆ।
ਵਾਲਮੀਕੀ ਸਹੀ ਆ ਜੋ ਵੀ ਕਰ ਰਹੇ ਨੇ।
ਧਰਨਾ ਠੀਕ ਹੈ?
ਧਰਨਾ ਠੀਕ ਆ। ਇਹਨਾਂ ਕਿਹਾ ਸਰਕਾਰ ਨੇ ਬਿਲਕੁਲ ਬੇਲਾਤ ਕੀਤਾ ਸਾਰਿਆਂ ਗਰੀਬਾਂ ਨੂੰ।
ਨਹੀਂ, ਪਰ ਉਹ ਤੇ ਝੰਡੇ ਦੀ ਲੜਾਈ ਨਾ, ਵਾਲਮੀਕੀ ਸਮੁਦਾਇ ਵਾਲਮੀਕੀ ਸਮੁਦਾਇ ਦੇ ਖਿਲਾਫ।
ਉਹ ਬਿਲਕੁਲ ਸਹੀ ਆ ਵਾਲਮੀਕੀ।
ਬਹੁਤ ਜ਼ਿਆਦਾ ਮੁਸ਼ਕਲ ਆ ਜੀ, ਕਿਤੇ ਆਉਣਾ ਜਾਣਾ ਹੋਵੇ ਤੇ ਉਹਦੇ ਲਈ ਵੀ ਥੋੜੀ ਦਿੱਕਤ ਆ ਰਹੀ। ਹੁਣ ਜਿੱਦਾਂ ਮੰਨ ਲਓ ਕੋਈ ਬੈਂਕ ਤੋਂ ਬੈਂਕ ਜਾਣਾ ਵਾ, ਉਹਦੇ ਲਈ ਵੀ ਇੰਨੀ ਜ਼ਿਆਦਾ ਦਿੱਕਤ ਆਉਂਦੀ ਆ ਕਿ ਪੁੱਛੇ ਕੋਈ ਨਾ। ਮਤਲਬ ਇਹਨਾਂ ਨੂੰ ਥੋੜਾ ਜਿਹਾ ਸਿਸਟਮ ਇਹ ਜਿਹੜਾ ਨਾ ਸੁਧਾਰਨਾ ਚਾਹੀਦਾ ਕਿ ਡੇਲੀ ਦੀ ਪ੍ਰੋਬਲਮ, ਕੋਈ ਇੱਕ ਦਿਨ ਦੀ ਪ੍ਰੋਬਲਮ ਨਹੀਂ ਹੈਗੀ।
ਪਰ ਅੱਜ ਤੇ ਭੰਡਾਰੀ ਪੁਲ ਹੀ ਬੰਦ ਕਰਤਾ।
ਭੰਡਾਰੀ ਪੁਲ ਉਹੀ ਨਾ, ਕਿਸੇ ਨੇ ਆਉਣਾ ਜਾਣਾ ਹੋਣਾ ਤਾਂ ਕਰਕੇ ਦੂਜਿਆਂ ਨੂੰ।
ਵਾਲਮੀਕੀ ਸਮੁਦਾਇ ਨੇ ਧਰਨਾ ਲਗਾਇਆ।
ਆ ਉਹੀ ਨਾ, ਕੁਝ ਨਾ ਕੁਝ ਡੇਲੀ ਕੋਈ ਨਾ ਕੋਈ ਐਕਟੀਵਿਟੀ ਹੁੰਦੀ ਰਹਿੰਦੀ ਆ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ, ਉਹਨਾਂ ਲਈ ਫਿਰ ਜਿਹੜੀ ਆਮ ਜਨਤਾ ਫਿਰ ਉਹ ਜ਼ਿਆਦਾ ਖਰਾਬ ਹੁੰਦੀ ਹੈ।
ਕਿੰਨਾ ਕੁ ਪਰੇਸ਼ਾਨ ਹੋਇਆ ਅੱਜ?
ਮਾਂ ਨਾ ਪੁੱਛੋ ਹੀ ਕੋਈ ਨਾ, ਪਿੱਛੋਂ ਆਉਂਦੇ ਆਉਂਦੇ ਸਾਨੂੰ ਅੱਧਾ ਘੰਟਾ ਲੱਗ ਗਿਆ ਜੇ। ਆਹ 100 ਫੁੱਟ ਰੋਡ ਤੋਂ ਇੱਥੋਂ ਤੱਕ ਆਉਣ ਲੱਗੇ ਅੱਧਾ ਘੰਟਾ ਲੱਗ ਗਿਆ, ਜਦ ਕਿ ਸਾਰਾ 5 ਮਿੰਟ ਦਾ ਰਾਹ ਆ।
ਮੈਂ ਇਹੀ ਕੀ ਕਹਿਣਾ, ਟ੍ਰੈਫਿਕ ਦੀ ਦਿੱਕਤ ਆ।
ਭੰਡਾਰੀ ਪੁਲ ਬੰਦ ਪਿਆ।
ਹਾਂਜੀ।
ਦਿੱਕਤ ਇਹ ਹੈ ਜੀ, ਮਤਲਬ ਕਿ ਦੇਖੋ ਸਾਰੇ ਸ਼ਹਿਰ 'ਚ ਚੱਕਾ ਜਾਮ ਹੋਇਆ ਪਿਆ ਇਸ ਟਾਈਮ। ਬਾਕੀ ਗੱਲ ਇਹ ਹੈ, ਜੋ ਵੀ ਹੈ ਹੁਣ ਸਾਰਿਆਂ ਦੇ ਨਾਲ ਹੀ ਚੱਲਾਂਗੇ। ਬਾਕੀ ਜਿਸ ਤਰ੍ਹਾਂ ਵੀ ਹੈ ਤੁਹਾਨੂੰ ਪਤਾ ਹੀ ਆ।
ਕਿੰਨੇ ਸਮੇਂ ਤੋਂ ਜਾਮ 'ਚ ਫਸੇ ਹੋ?
ਮੈਂ ਕਿਹਾ ਜੀ 2 ਘੰਟੇ ਹੋ ਗਏ ਭਾਜੀ ਸਾਨੂੰ ਜਾਮ 'ਚ ਫਸੇ, 2 ਘੰਟੇ।
ਤੇ ਕਿੰਨੀ ਕੁ ਮੁਸ਼ਕਲ ਆ ਰਹੀ ਹੈ ਜੀ?
ਬਹੁਤ ਮੁਸ਼ਕਲ ਹੈ, ਨਾਲੇ ਜਿਹੜੇ ਪੈਸੇਂਜਰ ਬੈਠੇ ਆ ਇਹ ਵੀ ਇੰਨੀ ਗੱਲ ਕਹਿੰਦੇ ਵੀ ਇਹਨਾਂ ਨੇ ਵੀ ਟਾਈਮ ਨਾਲ ਪਹੁੰਚਣਾ ਸੀ, ਉਹ ਵੀ ਟਾਈਮ ਨਾਲ ਪਹੁੰਚਿਆ ਨਹੀਂ ਗਿਆ।
ਜੀ ਪੈਸੇਂਜਰ?
ਇਹ ਭਾਜੀ ਆਪਾਂ ਪਠਾਨਕੋਟ ਤੋਂ ਆ ਰਹੇ ਆ, ਪਠਾਨਕੋਟ ਤੋਂ ਅੰਮ੍ਰਿਤਸਰ।
ਭੰਡਾਰੀ ਪੁਲ ਬੰਦ ਕੀਤਾ, ਕੀ ਨੁਕਸਾਨ ਹੈ?
ਨੁਕਸਾਨ ਫਿਰ ਭਾਜੀ ਇਸ ਤਰ੍ਹਾਂ ਹੀ ਆ, ਤੁਹਾਨੂੰ ਪਤਾ ਹੀ ਆ, ਸਾਰਿਆਂ ਦੇ ਨਾਲ ਹੀ ਆ ਹੁਣ।
ਜਾਮ ਖੁੱਲ੍ਹਣੇ ਚਾਹੀਦੇ ਨੇ ਜੀ?
ਖੁੱਲ੍ਹਣੇ ਚਾਹੀਦੇ ਆ ਜੀ।